ਜੀ ਸਰ।
ਅ, ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਕੱਲ ਥਾਣਾ ਸਿਟੀ ਸਾਊਥ ਪੁਲਿਸ ਨੂੰ ਜਿਹੜੀ ਵੱਡੀ ਸਫਲਤਾ ਮਿਲੀ। ਜਿਹੜੇ ਐਸਐਚਓ ਸਿਟੀ ਸਾਊਥ ਜਿਹੜਾ ਐਸਆਈ ਪਲਵਿੰਦਰ ਸਿੰਘ ਹੈ, ਉਹਨਾਂ ਨੂੰ ਜਿਹੜੀ ਗੁਪਤ ਸੂਚਨਾ ਮਿਲੀ ਕਿ ਅ, ਅਗਸਤ ਅ, ਪ੍ਰੀਤ ਸਿੰਘ ਸਨ of Joginder Singh ਅਤੇ ਇਹਦੇ ਨਾਲ ਜਿਹੜਾ ਰਾਜਦੀਪ ਸਿੰਘ ਸਨ of Baldev Singh, ਇਹ ਦੋਨੇ ਘੋ- ਘੋਲੀਆ ਕਲਾਂ ਦੇ ਰਹਿਣ ਵਾਲੇ ਆ ਤੇ ਇਹ ਮ- ਅ, ਆਪਦੇ ਪਲੈਟੀਨਾ ਮੋਟਰਸਾਈਕਲ ਤੇ ਸਵਾਰ ਹੋ ਕੇ ਇਹ ਸੰਧੂ ਸੰਧੂਆ ਰੋਡ ਅ, ਕੋਈ ਅ, ਕੋਟਕਪੂਰਾ ਬਾਈਪਾਸ ਤੇ ਜਿਹੜਾ ਅ, ਇੱਕ ਬੰਦ ਪ੍ਰੀਤ ਢਾਬਾ ਹੈ, ਉਹਦੇ ਉਹਦੇ ਤੇ ਖੜੇ ਆ ਤੇ ਜਿਹਦੇ ਤੇ ਇਹਨਾਂ ਨੇ ਐਸਐਚਓ ਸਾਹਿਬ ਨੇ ਜਾ ਕੇ ਅ, ਜਿਹੜਾ ਰੇਡ ਕਰਕੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਦੇ ਕੋਲੋਂ ਜਿਹੜਾ ਦੋ ਸੌ ਸੱਠ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ।